ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੀ Ekta Lehar ਦੀ ਟੀਮ ਸਿਵਲ ਹਸਪਤਾਲ ਨਕੋਦਰ, ਜਿੱਥੇ ਡਾਕਟਰ ਸੰਦੀਪ ਧਵਨ ਜੀ ਐਸਐਮਓ ਨੇ। ਕੀ ਕਮੀਆਂ ਨੇ, ਕੀ ਇੱਥੇ ਜ਼ਰੂਰੀ ਚੀਜ਼ਾਂ ਹੋਰ ਚਾਹੀਦੀਆਂ ਨੇ, ਸਟਾਫ ਦੀ ਕੀ ਕਮੀ ਹੈ, ਪੂਰੀ ਇਹਨਾਂ ਨਾਲ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਤੋਂ ਗੱਲਬਾਤ ਕਰਦੇ ਹਾਂ ਡਾਕਟਰ ਸੰਦੀਪ ਧਵਨ ਜੀ ਦੇ ਨਾਲ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar ਤੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ,
ਸਰ, ਸਭ ਤੋਂ ਪਹਿਲੇ ਜਾਣਨਾ ਚਾਹਾਂਗੇ ਕਿੰਨੀ ਓਪੀਡੀ ਆ ਤਕਰੀਬਨ ਜੀ ਇੱਥੇ ਦੀ, ਸਾਹਮਣੇ ਦੇਖਣਾ ਪੈਂਦਾ
ਅਪਰੋਕਸੀਮੇਟਲੀ ਜੀ ਸਾਡੀ ਓਪੀਡੀ ਹੈਗੀ ਹੈ ਸਾਢੇ ਚਾਰ ਸੌ ਪੰਜ ਸੌ ਦੀ, ਕਦੀ ਕਦੀ ਹਾਂ ਕਦੀ ਕਦੀ ਛੇ ਸੌ ਵੀ ਹੋ ਜਾਂਦੀ ਹੈ ਮੰਡੇ ਵਰਗੇ ਦਿਨ ਤੇ, ਤਾਂ ਇੰਨੀ ਓਪੀਡੀ ਆ ਰਹੀ ਹੈ।
ਸਾਡੇ ਜੀ। ਸਰ, ਕਿੰਨੇ ਡਾਕਟਰ ਨੇ ਆਪਣੇ ਕੋਲ ਹਸਪੀਟਲ ਦੇ ਵਿੱਚ?
ਸੈਂਕਸ਼ਨ ਪੋਸਟਾਂ ਜੀ ਸਾਡੇ ਕੋਲ ਪੰਦਰਾਂ ਹੈਗੀਆਂ ਔਰ ਇਹਦੇ ਵਿੱਚੋਂ ਕਾਫੀ ਡਾਕਟਰ ਹੈਗੇ ਆ, ਪਰ ਸਿਰਫ ਗਾਇਨੋਕੋਲੋਜਿਸਟ ਔਰ ਪੀਡੀਆਟ੍ਰੀਸ਼ੀਅਨ ਅਜੇ ਹੈ ਨਹੀਂ, ਕਿਉਂਕਿ ਦੋ ਕੁ ਡਾਕਟਰ ਕੱਲ੍ਹ ਹੀ ਅਜੇ ਜੁਆਇਨ ਕੀਤੇ ਹੈ ਜਿਹੜੇ ਕਿ ਐਸਆਰਸ਼ਿਪ ਕਰਕੇ ਆਏ ਹੈ। ਤੋ ਉਹ ਈਐਨਟੀ ਸਪੈਸ਼ਲਿਸਟ ਵੀ ਆ ਗਏ ਹੈਗੇ ਆ, ਸਾਈਕੈਟ੍ਰਿਸਟ ਵੀ ਆ ਗਏ ਹੈਗੇ ਆ ਔਰ ਸਾਡੇ ਕੋਲ ਹੁਣ ਆਰਥੋਪੀਡੀਸ਼ਨ ਵੀ ਹੈਗੇ ਆ, ਸਰਜਨ ਵੀ ਹੈਗੇ ਆ। ਇਸ ਕਰਕੇ ਸਿਰਫ ਦੋ ਹੀ ਹੈ ਜਿਹੜੇ ਨਹੀਂ ਹੈ, ਉਹ ਆ ਜਾਣਗੇ ਉਹ ਵੀ।
ਸਰ, ਕੋਈ ਬੱਚਿਆਂ ਦਾ ਡਾਕਟਰ ਵੀ ਆਇਆ ਜੀ?
ਬੱਚਿਆਂ ਦੇ ਆਉਣ ਦੀ ਉਮੀਦ ਹੈ ਜੀ, ਉਹਨਾਂ ਦਾ ਵੀ ਆਰਡਰ ਹੋਏ ਹੋਏ ਆ, ਅਸੀਂ ਵੇਟ ਕਰ ਰਹੇ ਹਾਂ, ਸ਼ਾਇਦ ਇੱਕ ਦੋ ਦਿਨਾਂ 'ਚ ਆ ਜਾਣ ਔਰ ਫਿਰ ਹੋਰ ਬੈਟਰ ਹੋ ਜਾਏਗਾ ਜੀ।
ਜੀ। ਸਰ, ਡਾਕਟਰਾਂ ਤੋਂ ਬਾਅਦ ਅੱਜ ਵਾਰੀ ਆ ਜਾਂਦੀ ਨਰਸ ਦੀ। ਨਰਸਸ ਤਾਂ ਮੈਂ ਖਿਆਲ ਇਹ ਮਾਰਨਿੰਗ ਵਿੱਚ ਵੀ ਇੱਕ, ਈਵਨਿੰਗ ਵਿੱਚ ਵੀ ਇੱਕ, ਨਾਈਟ ਵਿੱਚ ਵੀ ਇੱਕ ਆ
ਨਰਸਿਸ ਦੀ ਸ਼ਾਰਟੇਜ ਹੈ ਜੀ।
ਜੀ।
ਸਾਡੇ ਕੋਲ ਸਿਰਫ ਚਾਰ ਹੀ ਸਟਾਫ ਨਰਸਿਸ ਹੈਗੀਆਂ ਅਗੇਂਸਟ ਸੈਂਕਸ਼ਨ ਪੋਸਟ ਆਫ ਦਸ, ਔਰ ਇੱਕ ਸਾਡੀ ਨਰਸ ਗਏ ਹੋਏ ਐਕਸ ਇੰਡੀਆ ਲੀਵ 'ਤੇ, ਇਸ ਕਰਕੇ ਇਸ ਵੇਲੇ ਚਾਰ ਹੀ ਹੈ ਮੌਜੂਦਾ।
ਸਰ, ਨਰਸਸ ਨੂੰ ਇਹਦੇ ਬਾਰੇ ਹੋਰ ਕੋਈ ਤੁਸੀਂ ਲੈਟਰ ਕੱਢੀ ਹੈ ਜਾਂ ਵੀ ਉਹਨਾਂ ਨੂੰ ਹੋਰ ਕੋਈ ਸਰੀ?
ਹਾਂਜੀ, ਮੈਂ ਲੈਟਰ ਵਗੈਰਾ ਸਾਰਾ ਕੁਛ ਕੀਤਾ ਹੋਇਆ ਜੀ, ਪੇਪਰ ਵਰਕ ਸਾਰਾ ਹੋਇਆ ਹੋਇਆ, ਡਿਮਾਂਡ ਆਪਣੀ ਭੇਜੀ ਹੋਈ ਹੈ ਸੁਪੀਰੀਅਰਸ ਨੂੰ, ਉੱਪਰ ਅਸੀਂ ਭੇਜੀ ਹੋਈ ਹੈ ਔਰ ਉਮੀਦ ਹੈ ਕਿ ਇਸ ਪੁਆਇੰਟ 'ਤੇ ਵੀ ਸਾਨੂੰ ਮਿਲ ਜਾਣਗੇ ਬੰਦੇ।
ਸਰ, ਜਿੰਨੀ ਓਪੀਡੀ ਆ, ਜਿੰਨਾ ਇੱਥੇ ਰਸ਼ ਰਹਿੰਦਾ, ਉਸ ਹਿਸਾਬ ਨਾਲ ਨਰਸਸ ਦੀ ਤਾਂ ਜ਼ਿਆਦਾ ਲੋੜ ਹੈ ਜੀ ਇੱਥੇ।
ਜੀ, ਮੈਨ ਪਾਵਰ ਦੀ ਸ਼ਾਰਟੇਜ ਤਾਂ ਹਰ ਜਗ੍ਹਾ ਹੈਗੀ ਹੈ ਜੀ ਔਰ ਇੱਥੇ ਵੀ ਹੈਗੀ ਹੈ ਔਰ ਹੌਲੀ ਹੌਲੀ ਸਰਕਾਰ ਇਸ ਬਾਰੇ ਪੂਰੀ ਕਰਦੀ ਪਈ ਹੈ।
ਜੀ ਜੀ ਜੀ।
ਫਰੈਸ਼ ਅਪੁਆਇੰਟਮੈਂਟਸ ਔਰ ਫਰੈਸ਼ ਟਰਾਂਸਫਰਸ ਔਰ ਸਾਰਾ ਕੁਝ ਹੋ ਰਿਹਾ ਔਰ ਮੈਨੂੰ ਉਮੀਦ ਹੈ ਕਿ ਜਲਦ ਤੋਂ ਜਲਦ ਸਭ ਕੁਝ ਬੈਟਰ ਹੋ ਜਾਏਗਾ।
ਫੋਰਥ ਕਰਮਚਾਰੀ ਜਿਹੜੇ ਆ, ਉਹਨਾਂ ਦੀ ਕਿੰਨੀ ਕੁ ਸ਼ੋਰਟੇਜ ਆ ਜੀ ਇੱਥੇ?
ਉਹਨਾਂ ਦੀ ਸ਼ਾਰਟੇਜ ਜੀ ਅਸੀਂ ਕੰਟਰੈਕਚੁਅਲ ਸਟਾਫ ਦੇ ਥਰੂ ਪੂਰੀ ਕਰ ਰਹੇ ਹਾਂ।
ਜੀ।
ਜਿਉਂ ਜਿਉਂ ਡਿਮਾਂਡ ਵਧੇਗੀ ਅਸੀਂ ਹੋਰ ਰੱਖ ਲਾਂਗੇ। ਫਿਲਹਾਲ ਸਾਡੇ ਕੋਲ ਦਸ ਦੇ ਕਰੀਬ ਹੈਗੇ ਕੰਟਰੈਕਚੁਅਲ ਸਟਾਫ ਜਿਹੜਾ ਕਿ ਕੰਮ ਕਰ ਰਹੇ ਹੈ ਔਰ ਜਿੱਦਾਂ ਕਿ ਹੁਣ ਡਾਕਟਰ ਦੀ ਤਾਦਾਦ ਵੱਧ ਰਹੀ ਹੈ ਤਾਂ ਅਸੀਂ ਹੋਰ ਵੀ ਰੱਖ ਲਾਂਗੇ।
ਸਰ, ਕਿੰਨੀਆਂ ਅਸਾਮੀਆਂ ਤੁਹਾਡੇ ਕੋਲ ਟੋਟਲ ਆ ਤੇ ਕਿਹੜੇ ਕਿਹੜੀ ਪੋਸਟ ਖਾਲੀ ਆ? ਇੱਕ ਵਾਰ ਸਾਨੂੰ ਬਿਊਰਾ ਦੇ ਦਿਓਗੇ ਸਾਰਾ?
ਸਰ ਕੁਝ ਮੈਂ ਜਿੱਦਾਂ ਜ਼ਿਕਰ ਕੀਤਾ ਕਿ ਪੀਡੀਆਟ੍ਰੀਸ਼ੀਅਨ ਤੇ ਗਾਇਨੋਕੋਲੋਜਿਸਟ ਦੀ ਪੋਸਟ ਅਜੇ ਖਾਲੀ ਹੈਗੀ ਹੈ ਔਰ ਸਾਡੇ ਕੋਲ ਜਨਰਲ ਡਿਊਟੀ ਡਾਕਟਰਸ ਕਾਫੀ ਹੈਗੇ ਹੈ ਔਰ ਆਰਥੋਪੀਡੀਸ਼ਨ, ਸਰਜਨ, ਪੀਡੀਆਟ੍ਰੀਸ਼ੀਅਨ ਜਿਹੜੇ ਨੇ, ਆਈ ਸਪੈਸ਼ਲਿਸਟ ਔਰ ਈਐਨਟੀ ਸਪੈਸ਼ਲਿਸਟ ਵੀ ਆ ਗਏ ਹੈਗੇ ਹੈ।
ਜੀ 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 ਜੀ।
ਤਾਂ ਇਸ ਕਰਕੇ ਬਾਕੀ ਸਾਰੀ ਫੈਕਲਟੀਜ਼ ਹੈਗੀ ਹੈ ਔਰ ਸ- ਅ, ਸਿਵਾਏ ਗਾਇਨੀ ਦੀ ਔਰ ਪੀਡੀਆਟ੍ਰਿਕਸ ਦੇ ਹੋਰ ਸਾਰੇ ਹੈਗੇ ਹੈ।
ਸਰ, ਇੱਕ ਹਸਪੀਟਲ ਨੂੰ ਜਿਹੜੀ ਹੈ ਸਿਕਿਉਰਿਟੀ ਦੀ ਬਹੁਤ ਜ਼ਰੂਰਤ ਹੁੰਦੀ ਆ, ਸਿਕਿਉਰਿਟੀ ਹਸਪੀਟਲ ਦੇ ਕਿਸੇ ਪਾਸੇ ਵੀ ਨਹੀਂ ਹੈਗੀ ਜੇ ਦੇਖਿਆ ਜਾਵੇ ਤੇ।
ਸਿਕਿਉਰਿਟੀ ਸੀ, ਉਹਦੀ ਵਾਸਤੇ ਵੀ ਅਸੀਂ ਡਿਮਾਂਡ ਉੱਪਰ ਭੇਜੀ ਹੋਈ ਹੈ ਔਰ ਉਹ ਹੋਪਫੁਲੀ ਉਸ ਬਾਰੇ ਵੀ ਸਾਨੂੰ ਕੋਈ ਦਿਸ਼ਾ ਨਿਰਦੇਸ਼ ਮਿਲ ਜਾਣਗੇ ਤਾਂ ਉਸ ਹਿਸਾਬ ਨਾਲ ਅਸੀਂ ਸਿਕਿਉਰਿਟੀ ਵਾਲੇ ਪਰਸਨਲ ਰੱਖ ਲਾਂਗੇ ਤਾਂ ਕਿ ਜਿਹੜੀਆਂ ਛੋਟੀਆਂ ਮੋਟੀਆਂ ਚੋਰੀਆਂ ਜਾਂ ਪੇਸ਼ੈਂਟਸ ਦੇ ਇੱਥੇ ਆ ਕੇ ਹੋਰ ਰਿਲੇਟਿਵਸ ਵਗੈਰਾ ਇੱਥੇ ਤੰਗ ਕਰਦੇ ਆ, ਉਹ ਸਾਰਾ ਕੁਝ ਠੀਕ ਹੋ ਜਾਏਗਾ।
ਸਰ, ਪਹਿਲੇ ਤਾਂ ਕੁਛ ਜਿਹੜੇ ਨਸ਼ਾ ਛਡਾਊ ਕੇਂਦਰ ਸੀ, ਬਾਹਰ ਆਉਂਦੇ ਸੀ, ਇਕੱਠੇ ਹੁੰਦੇ ਸੀ, ਹੁਣ ਉਹ ਇਕੱਠੇ ਹੁੰਦੇ ਆ ਜਾਂ ਪੁਲਿਸ ਨੂੰ ਸੱਦਣਾ ਪੈਂਦਾ ਸੀ?
ਉਹ ਜੀ ਸੈਪਰੇਟ ਕਰਤਾ ਹੈਗਾ, ਉਸ ਯੂਨਿਟ ਨੂੰ ਥੋੜ੍ਹਾ ਸੈਪਰੇਟ ਕਰਕੇ ਇੱਕ ਪਾਸਿਓਂ ਚਲਾ ਰਹੇ ਹਾਂ ਤਾਂ ਕਿ ਉਹ ਬਾਹਰੋਂ ਬਾਹਰ ਹੀ ਆਉਣ ਔਰ ਆਪਣਾ ਦਵਾਈ ਲੈ ਕੇ ਉੱਥੇ ਚਲੇ ਜਾਣ ਔਰ ਇਸ ਪਾਸੇ ਜਿਹੜਾ ਸਿਵਲ ਹਸਪੀਟਲ ਵਾਲਾ ਪਾਸਾ ਹੈਗਾ, ਉਹਨੂੰ ਅਸੀਂ ਉੱਧਰੋਂ ਬੰਦ ਕਰਤਾ ਹੈਗਾ ਦਰਵਾਜ਼ੇ ਨੂੰ ਤਾਂ ਕਿ ਉਹ ਇੱਧਰ ਹਸਪੀਟਲ ਦੇ ਵਿੱਚ ਐਂਟਰੀ ਨਾ ਕਰਨ ਔਰ ਬਚਾ ਰਹੇ।
ਜੀ। ਸਰ, ਇੱਕ ਸਹੂਲਤਾਂ ਕੁਛ ਦਿੱਤੀਆਂ ਗਈਆਂ ਆ ਫ੍ਰੀ, ਜਿਹੜੀ ਓ ਪੀ ਡੀ ਪਰਚੀ ਫ੍ਰੀ ਬਾਰੇ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਿਓ, ਕਿਹਨਾਂ ਕਿਹਨਾਂ ਨੂੰ ਇਹ ਫ੍ਰੀ ਹੈ ਜੀ?
ਜਿਹੜੀ ਜੀ ਸਹੂਲਤਾਂ ਹੈਗੀਆਂ ਫ੍ਰੀ ਪਰਚੀ ਵਾਲੀਆਂ, ਇੱਕ ਤਾਂ ਜਿਹੜਾ ਕਿ ਬੱਚੇ ਹੈਗੇ ਆ ਜਿਹੜੇ ਕਿ ਇੱਕ ਸਾਲ ਤੋਂ ਛੋਟਾ ਛੋਟਾ ਮੇਲ ਬੇਬੀ ਹੈ, ਉਹਨੂੰ ਫ੍ਰੀ ਹੈ, ਫੀਮੇਲਸ ਨੂੰ ਪੰਜ ਸਾਲ ਤੱਕ ਫ੍ਰੀ ਹੈ, ਫਿਰ ਜਿਹੜੀ ਗਰਭਵਤੀ ਔਰਤਾਂ ਉਹਨਾਂ ਨੂੰ ਫ੍ਰੀ ਹੈ ਔਰ ਸੀਨੀਅਰ ਸਿਟੀਜ਼ਨ ਜਿਹੜੇ ਸੱਠ ਸਾਲ ਤੋਂ ਉੱਪਰ ਹੈ ਉਹਨਾਂ ਨੂੰ ਫ੍ਰੀ ਹੈ। ਈਵਨ ਉਹਨਾਂ ਨੂੰ ਜਿਹੜੀ ਹੈਗੀ ਹੈ ਪਿੰਕ ਪਰਚੀ ਵੀ ਦਿੱਤੀ ਜਾ ਰਹੀ ਹੈ ਤਾਂ ਕਿ ਦੂਰੋਂ ਹੀ ਪਤਾ ਲੱਗ ਜਾਏ ਕਿ ਇਹ ਸੀਨੀਅਰ ਸਿਟੀਜ਼ਨ ਹੈਗਾ ਤਾਂ ਉਹਨੂੰ ਪ੍ਰਾਇਰਟੀ 'ਤੇ ਦੇਖਿਆ ਜਾ ਸਕੇ।
ਸਰ, ਨਕੋਦਰ ਏਰੀਏ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਆ, ਕਿਸ ਤਰ੍ਹਾਂ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ?
ਇਸ ਹਸਪੀਟਲ ਜੀ ਤੁਹਾਡੀ ਸੇਵਾ ਵਾਸਤੇ ਮੌਜੂਦ ਹੈ, ਅਸੀਂ ਸਾਰੇ ਇੱਥੇ ਅਵੇਲੇਬਲ ਹੈ। ਮੈਡੀਸਨ ਦੀ ਕੋਈ ਕਮੀ ਨਹੀਂ ਹੈਗੀ, ਮੈਡੀਸਨ ਹਰ ਤਰ੍ਹਾਂ ਦੀ ਮੈਡੀਸਨ ਮੈਡੀਸਨ ਹਾਂ ਮੈਡੀਸਨ
ਹਾਂ ਸਰ, ਮੈਡੀਸਨ ਪੂਰੀ ਆ ਰਹੀ ਹੈ ਜੀ। ਮੈਂ ਇੱਕ ਗੱਲ, ਹਾਂ, ਇੱਕ ਮੈਂ ਖੁਦ ਦੇਖ ਕੇ ਆਇਆ ਜੀ, ਫਾਰਮੇਸੀ ਦੇਖ ਕੇ ਆਇਆ ਪਿੱਛੇ, ਇਹ ਬਹੁਤ ਵਧੀਆ ਢੰਗ ਦੇ ਨਾਲ ਮੈਡੀਸਨ ਰੱਖੀ ਹੋਈ ਆ। ਉਹ ਜਿਵੇਂ ਆਪਾਂ ਕਹਿ ਨਹੀਂ ਸਕਦੇ ਵੀ ਇੱਕ ਜਿਹੜੀ ਮੈਡੀਕਲ ਹਾਲ ਹੋਊਗਾ, ਉਸ ਤਰ੍ਹਾਂ ਮੈਡੀਸਨ ਰੱਖੀ ਹੋਈ ਹੈ।
ਉਹ ਐਕਚੁਅਲੀ ਜੀ ਥੋੜ੍ਹਾ ਜਿਹਾ ਉਹਨਾਂ ਨੂੰ ਬੱਚਿਆਂ ਨੂੰ ਦੱਸਣ ਦੀ ਲੋੜ ਹੈ ਕਿ ਵੀ ਇਹਨੂੰ ਪ੍ਰੋਪਰਲੀ ਰੱਖਿਆ ਜਾਵੇ ਔਰ ਜਿਹੜੇ ਵੀ ਉੱਥੇ ਫਾਰਮੇਸੀ ਸਟੂਡੈਂਟਸ ਜਾਂ ਅਫਸਰ ਲੱਗੇ ਹੋਏ ਹੈ ਉਹ ਉਹਨਾਂ ਨੇ ਬਹੁਤ ਸੋਹਣਾ ਅਰੇਂਜਮੈਂਟ ਕਰ ਲਿਆ। ਈਵਨ ਤੁਸੀਂ ਦੇਖੋਗੇ ਇੰਜੈਕਸ਼ਨ ਰੂਮ ਔਰ ਈ ਸੀ ਜੀ ਰੂਮ ਵੀ ਬਹੁਤ ਸੋਹਣਾ ਬਣ ਗਿਆ ਹੋਇਆ ਔਰ ਸਾਰੀ ਸੈਪਰੇਸ਼ਨ ਦੇ ਨਾਲ ਸਾਰਿਆਂ ਦੀ ਲੇਬਲਿੰਗ ਹੋਈ ਹੋਈ ਹੈ ਡਰੱਗਸ ਦੀ ਔਰ ਤੁਸੀਂ ਦੇਖਿਆ ਹੀ ਹੋਣਾ ਕਿੰਨਾ ਕੁ ਰਸ਼ ਹੈਗਾ ਉੱਥੇ ਔਰ ਸਾਰਿਆਂ ਨੂੰ ਮੈਡੀਸਿਨ ਅੰਦਰੋਂ ਦਿੱਤੀ ਜਾ ਰਹੀ ਹੈ ਔਰ ਸਾਰੇ ਡਾਕਟਰਸ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਜਿਹੜਾ ਵੀ ਪੇਸ਼ੈਂਟ ਆਵੇ ਉਹਨਾਂ ਨੂੰ ਸਾਰੀ ਦੀ ਸਾਰੀ ਜਿਹੜੀ ਵੀ ਦਵਾਈ ਲਿਖੀ ਜਾਵੇ ਉਹ ਅੰਦਰ ਦੀ ਹੀ ਦਿੱਤੀ ਜਾਵੇ ਤਾਂ ਜੋ ਪੇਸ਼ੈਂਟ ਸੈਟਿਸਫਾਈਡ ਜਾਣ।
ਸਰ, ਅਖੀਰ ਦੇ ਵਿੱਚ ਇੱਕੋ ਹੀ ਗੱਲ ਕਰਾਂਗੇ, ਜਿੰਨੀ ਵੀ ਕਮੀ ਪੇਸ਼ੀ ਹੈਗੀ ਆ ਸਿਵਲ ਹਸਪੀਟਲ ਹਸਪੀਟਲ ਦੇ ਵਿੱਚ, ਤੁਸੀਂ ਅੱਗੇ ਉਹ ਰੈਫਰ ਕਰ ਰਹੇ ਹੋ, ਦੱਸ ਰਹੇ ਹੋ ਸਾਰਾ?
ਜਿਸ ਤਰ੍ਹਾਂ ਦੀ ਵੀ ਕਮੀ ਪੇਸ਼ੀ ਹੈ ਜੀ, ਹਰ ਚੀਜ਼ ਨੂੰ ਅਸੀਂ ਦੇਖ ਕੇ, ਗੌਰ ਕਰਕੇ, ਐਨਾਲਾਈਜ਼ ਕਰਕੇ ਆਪਣੇ ਸੁਪੀਰੀਅਰਸ ਨੂੰ, ਆਪਣੇ ਹਾਇਰ ਅਥਾਰਟੀਜ਼ ਨੂੰ, ਆਪਣੇ ਅਫਸਰਾਂ ਨੂੰ ਉੱਪਰ ਭੇਜ ਰਹੇ ਹਾਂ। ਔਰ ਈਵਨ ਆਉਣ ਵਾਲੇ ਸਮੇਂ 'ਚ ਸਰਕਾਰ ਦੀ ਇਹ ਵੀ ਪ੍ਰਪੋਜ਼ਲ ਹੈਗੀ ਹੈ ਕਿ ਇੱਕ ਆਮ ਆਦਮੀ ਕਲੀਨਿਕ ਵਰਗਾ ਕੰਸੈਪਟ ਜਾਂ ਆਮ ਆਦਮੀ ਕਲੀਨਿਕ ਹੀ ਹਸਪੀਟਲ ਦੇ ਵਿੱਚ ਖੋਲ੍ਹਿਆ ਜਾ ਸਕੇ, ਤਾਂ ਜੋ ਜਿਹੜਾ ਮੈਡੀਕਲ ਸਪੈਸ਼ਲਿਸਟ ਜਾਂ ਹੋਰ ਸਪੈਸ਼ਲਟੀ ਵਾਲੇ ਲੋਕ ਹੈ, ਉਹਨਾਂ ਤੇ ਜਿਹੜਾ ਲੋਡ ਹੈਗਾ ਨਾਰਮਲ ਪੇਸ਼ੈਂਟ ਦਾ, ਉਹ ਘਟਾਇਆ ਜਾ ਸਕੇ, ਤਾਂ ਜੋ ਸਪੈਸ਼ਲਿਸਟ ਜਿਹੜੇ ਹੈਗੇ ਉਹ ਆਪਣਾ ਕੰਮ ਕਰਨ, ਪ੍ਰੋਪਰਲੀ ਕਰਨ, ਤਾਂ ਕਿ ਉਹਨਾਂ ਨੂੰ ਟਾਈਮ ਮਿਲੇ ਉਸ ਪੇਸ਼ੈਂਟ ਨਾਲ ਡੀਲ ਕਰਨ ਦਾ। ਇਸ ਹਿਸਾਬ ਨਾਲ ਪੇਸ਼ੈਂਟ ਦੀ ਜਿਹੜੀ ਟਰੀਟਮੈਂਟ ਹੈ ਉਹ ਵੀ ਬੈਟਰ ਹੋਏਗੀ ਔਰ ਪੇਸ਼ੈਂਟ ਸੈਟੀਸਫਾਈ ਜਾਏਗਾ।
ਇੱਕ ਆਖਰੀ ਕੁਐਸਚਨ ਹੈ ਜੀ ਮੇਰਾ, ਲਾਸਟ ਦੇ ਵਿੱਚ ਇੱਕੋ ਕੁਐਸਚਨ ਪੁੱਛਾਂਗਾ। ਡਾਕਟਰ ਨੂੰ ਤੁਸੀਂ ਦੱਸਿਆ ਵੀ ਮੈਡੀਸਨ ਸਾਰੀ ਅੰਦਰ ਮਿਲ ਰਹੀ ਹੈ, ਵੀ ਅੰਦਰਲੀ ਜ਼ਿਆਦਾ ਤੋਂ ਜ਼ਿਆਦਾ ਮੈਡੀਸਨ ਦਿੱਤੀ ਜਾਵੇ।
ਜੀ, ਸਾਰੇ ਡਾਕਟਰਸ ਨੂੰ ਸਖਤ ਹਦਾਇਤ ਹੈ ਕਿ ਜਿਹੜੀ ਵੀ ਮੈਡੀਸਨ ਹੈਗੀ ਹੈ ਔਰ ਅਵੇਲੇਬਲ ਮੈਡੀਸਨ ਹੈਗੀ ਹੈ, ਔਰ ਸਾਰਿਆਂ ਨੂੰ ਦਵਾਈ ਅੰਦਰੋਂ ਹੀ ਲਿਖੀ ਜਾਣੀ ਚਾਹੀਦੀ ਹੈ ਔਰ ਅੰਦਰੋਂ ਹੀ ਦਿੱਤੀ ਜਾਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਏਕਤਾ ਲਹਿਰ ਨਾਲ ਗੱਲਬਾਤ ਕਰਨ ਲਈ। ਇਹ ਸੀ ਮੇਰੇ ਨਾਲ ਡਾਕਟਰ ਸੰਦੀਪ ਧਵਨ ਜੀ, ਜਿਹੜੇ SMO ਸਿਵਲ ਹਸਪਤਾਲ ਨਕੋਦਰ ਦੇ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਜਿਵੇਂ ਇਹਨਾਂ ਨੇ ਦੱਸਿਆ, ਇੱਕ ਸਾਲ ਤੱਕ ਲੜਕੇ ਦੀ ਜਿਹੜੀ ਪਰਚੀ ਨਹੀਂ ਲੱਗਦੀ ਔਰ ਪੰਜ ਸਾਲ ਤੱਕ ਜਿਹੜੀ ਲੜਕੀ ਆ ਉਹਦੀ ਪਰਚੀ ਨਹੀਂ ਲੱਗਦੀ, ਔਰ ਸੱਠ ਸਾਲ ਤੋਂ ਉੱਤੇ ਜਿਹੜੇ ਸੀਨੀਅਰ ਆ ਉਹਨਾਂ ਨੂੰ ਜਿਹੜੀ ਦਸ ਰੁਪਏ ਦੀ ਪਰਚੀ ਆ ਉਹ ਕਟਾਉਣ ਦੀ ਲੋੜ ਨਹੀਂ ਹੈਗੀ। ਕੱਟੀ ਜਾਵੇਗੀ ਪਰ ਉਹ ਪਿੰਕ ਰੰਗ ਦੀ ਕੱਟੀ ਜਾਵੇਗੀ। ਇਹ ਸੀ ਸਾਡੇ ਨਾਲ ਡਾਕਟਰ ਸੰਦੀਪ ਧਵਨ ਜੀ, ਐਸਐਮਓ ਨਕੋਦਰ ਤੋਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।